ਛੇਵਾਂ ਡੇਅਰੀ ਐਗਰੀ ਐਂਡ ਐਕਸਪੋ ਜਿਹੜਾ ਹੈ, ਉਹ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ ਵਿਖੇ ਹੋਣ ਜਾ ਰਿਹਾ ਹੈ। ਇਹ ਤੀਹ, ਇਕੱਤੀ ਜਨਵਰੀ ਔਰ ਇੱਕ ਫਰਵਰੀ, ਤਿੰਨ ਦਿਨ ਦਾ ਇਵੈਂਟ ਹੈ। ਇਹ ਪਿਓਰਲੀ ਖੇਤੀਬਾੜੀ ਮਸ਼ੀਨਰੀ, ਐਗਰੀਕਲਚਰ ਮਸ਼ੀਨਰੀ, ਜਿਹੜੀ ਇੱਥੇ ਲੇਟੈਸਟ ਐਗਰੀਕਲਚਰ ਮਸ਼ੀਨਰੀ ਦੇਖਣ ਨੂੰ ਮਿਲੇਗੀ, ਜਿਸ ਦੇ ਵਿੱਚ ਐਗਰੀਕਲਚਰ ਦੇ ਸਾਰੇ ਆਪਰੇਸ਼ਨ ਦੇ ਨਾਲ ਸੰਬੰਧਿਤ ਮਸ਼ੀਨਾਂ ਦਾ ਡਿਸਪਲੇ ਕੀਤਾ ਜਾਏਗਾ, ਜਿਸ ਦੇ ਵਿੱਚ ਜ਼ਮੀਨ ਤਿਆਰ ਕਰਨ ਤੋਂ ਲੈ ਕੇ ਬੀਜਣ, ਹਾਰਵੈਸਟਿੰਗ, ਕੰਬਾਈਨਸ, ਥ੍ਰੈਸ਼ਰ, ਸਪਰੇਅਰ ਤੇ ਹੋਰ ਵੀ ਜਿੰਨੇ ਵੀ ਲੇਟੈਸਟ ਯੂਜ਼ ਹੁੰਦੀਆਂ ਨੇ ਮਸ਼ੀਨਾਂ, ਵਰਤੋਂ ਚ ਆਉਂਦੀਆਂ ਨੇ ਕਿਸਾਨਾਂ ਦੇ, ਉਹ ਸਾਰੀਆਂ ਮਸ਼ੀਨਾਂ ਦਾ ਇੱਥੇ ਡਿਸਪਲੇ ਕੀਤਾ ਜਾਏਗਾ। ਇਸ ਦੇ ਵਿੱਚ ਜਿਹੜਾ ਹੈ, ਅਸੀਂ ਇਸ ਨੂੰ ਵਧੀਆ ਇਹਦਾ ਇੱਥੇ ਜਿਹੜੇ ਐਗਜ਼ੀਬਿਟ ਕਰ ਰਹੇ ਹਾਂ, ਤਕਰੀਬਨ ਢਾਈ ਸੌ ਦੇ ਜਿਹੜੇ ਐਗਜ਼ੀਬਿਟਰ ਐਗਜ਼ੀਬਿਟ ਕਰ ਰਹੇ ਹਾਂ, ਉਹਨਾਂ ਨੂੰ ਵਧੀਆ ਵਪਾਰ ਮਿਲੇ, ਇਸ ਕਰਕੇ ਅਸੀਂ ਇਹ ਪ੍ਰਬੰਧ ਕੀਤਾ ਕਿ ਤਕਰੀਬਨ ਪੰਜ ਸੌ ਤੋਂ ਨੇ- ਅ, ਤਕਰੀਬਨ ਪੰਜ ਸੌ ਡੀਲਰ ਇਨਵਾਈਟ ਕੀਤਾ ਹੈ, ਜਿਨ੍ਹਾਂ ਨੇ ਕਨਫਰਮ ਕਰ ਦਿੱਤਾ ਹੈ ਤੇ ਉਹ ਇੱਥੇ ਆਉਣਗੇ ਤੇ ਇੱਥੇ ਵਿਜ਼ਿਟ ਕਰਨਗੇ ਤਾਂ ਕਿ ਬਿਜ਼ਨਸ ਮਿਲੇ ਔਰ ਇਹ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਇੰਡਸਟਰੀ ਨੂੰ ਪੂਰੇ ਇੰਡੀਆ ਦੇ ਵਿੱਚ ਆਪਣਾ ਪਸਾਰ ਕਰਨ ਦੇ ਵਿੱਚ ਅ, ਇਹਦਾ ਫਾਇਦਾ ਹੋਏਗਾ ਐਗਜ਼ੀਬਿਸ਼ਨ ਨੂੰ। ਇੰਟਰਨੈਸ਼ਨਲ ਡੈਲੀਗੇਸ਼ਨ ਜਿਹੜੇ ਕਿ ਸਾਊਥ ਕੋਰੀਆ ਤੋਂ, ਅ, ਸ਼੍ਰੀਲੰਕਾ ਤੋਂ, ਨੇਪਾਲ ਤੋਂ ਅਤੇ ਤੁਰਕੀ ਤੋਂ ਆ ਰਹੇ ਨੇ, ਉਸ ਦੇ ਨਾਲ ਵੀ ਪੰਜਾਬ ਦੀ ਇੰਡਸਟਰੀ ਜਿਹੜੀ ਹੈ, ਅਸੀਂ ਉਹਨਾਂ ਨਾਲ ਵੀ ਮੀਟਿੰਗਸ ਕਰਾਂਗੇ, ਕਿਉਂਕਿ ਪਸਾਈਮਾ, ਜਿਹੜੀ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਮੈਨੂਫੈਕਚਰ ਐਸੋਸੀਏਸ਼ਨ ਹੈ, All India Agriculture Machinery Manufacture Association ਦੇ ਸਹਿਯੋਗ ਨਾਲ ਇਹ ਐਗਜ਼ੀਬਿਸ਼ਨ ਪਿਛਲੇ ਛੇ ਸਾਲਾਂ ਤੋਂ ਲੱਗ ਰਹੀ ਹੈ ਤੇ ਅਸੀਂ ਸਮਝਦੇ ਹਾਂ ਕਿ ਇਹ ਐਗਜ਼ੀਬਿਸ਼ਨ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਇੰਡਸਟਰੀ ਨੂੰ ਬਹੁਤ ਵੱਡਾ ਹੁੰਗਾਰਾ ਦੇਵੇਗਾ। Thank you.
ਇੰਡੀਆ ਐਗਰੀ expo ਦਾ ਇਹ ਸਿਕਸਥ ਐਡੀਸ਼ਨ ਹੈ। ਤੀਹ ਜਨਵਰੀ ਤੋਂ ਇੱਕ ਫਰਵਰੀ ਦੋ ਹਜ਼ਾਰ ਛੱਬੀ, ਤਿੰਨ ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਇਹਦੇ ਵਿੱਚ ਐਗਰੀਕਲਚਰ ਇੰਪਲੀਮੈਂਟਸ, ਜਿਵੇਂ ਕਿ ਬਲਦੇਵ ਜੀ ਨੇ ਦੱਸਿਆ, ਜ਼ਮੀਨ ਤਿਆਰ ਕਰਨ ਤੋਂ ਲੈ ਕੇ ਫਿਰ ਉਹਨੂੰ ਬੀਜਣਾ, ਫਿਰ ਉਹਦੀ ਹਾਰਵੈਸਟਿੰਗ, ਵੱਢਣਾ, ਫਿਰ ਪੋਸਟ ਹਾਰਵੈਸਟਿੰਗ ਅਸੀਂ ਉਸ ਫਸਲ ਨੂੰ ਕਿਸ ਤਰ੍ਹਾਂ ਸੰਭਾਲਣਾ ਹੈ, ਹਰ ਤਰ੍ਹਾਂ ਦੇ ਆਪਰੇਸ਼ਨ ਇਸ ਐਗਜ਼ੀਬਿਸ਼ਨ ਦੇ ਵਿੱਚ ਡਿਸਪਲੇ ਤੇ ਨੇ। ਢਾਈ ਸੌ ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ। ਜੋ ਵੀ ਲੇਟੈਸਟ ਐਗਰੀਕਲਚਰ ਵਾਸਤੇ ਮਸ਼ੀਨਰੀ ਜੋ ਵੀ ਅਵੇਲੇਬਲ ਹੈਗੀ ਇੰਡੀਆ 'ਚ, ਉਹ ਇੱਥੇ ਡਿਸਪਲੇ ਤੇ ਹੈ। ਆਟੋਮੇਸ਼ਨ ਦਾ ਬਹੁਤ ਜ਼ਮਾਨਾ, ਜਿਵੇਂ ਲੇਬਰ ਦੀ ਤੁਹਾਨੂੰ ਅ, ਹਰ ਜਗ੍ਹਾ ਤੇ ਅੱਜ ਕੱਲ੍ਹ ਮਾਰ ਧਾੜ ਹੈਗੀ ਕਿ ਨਹੀਂ ਮਿਲ ਰਹੇ, ਹਨਾ, ਤੁਹਾਨੂੰ ਲੇਬਰ ਨਹੀਂ ਮਿਲ ਰਹੀ, ਤਾਂ ਇਸ ਦੇ ਵਿੱਚ ਆਟੋਮੇਸ਼ਨ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਹੋਣ ਵਾਲੀ ਹੈ ਐਗਰੀਕਲਚਰ 'ਚ, ਤਾਂ ਉਹਦੇ ਤੇ ਵੀ ਬਹੁਤ ਸਾਰੀਆਂ ਇਸ ਵੇਲੇ ਮਸ਼ੀਨਰੀ ਸਾਡੇ ਕੋਲੇ ਅਵੇਲੇਬਲ ਹੈ। ਐਗਰੀਕਲਚਰ ਦੇ ਵਿੱਚ A I ਦਾ ਕੀ ਅੱਗੇ ਆਉਣ ਵਾਲੇ ਟਾਈਮ 'ਚ ਅ, ਸਹਿਯੋਗ ਰਹੂਗਾ, ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਤਾਂ ਮੈਂ ਕਹੂੰਗਾ ਕੁੱਲ ਮਿਲਾ ਕੇ ਜੋ ਲੇਟੈਸਟ ਐਗਰੀਕਲਚਰ ਦੇ ਨਾਲ ਰਿਲੇਟਡ ਮਸ਼ੀਨਰੀ ਹੈ, ਉਹ ਇੱਥੇ ਅਵੇਲੇਬਲ ਹੈ। ਤਾਂ ਮੈਂ ਸਭ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਇਹਦਾ ਫਾਇਦਾ ਲਓ। ਅ, ਤੀਹ ਜਨਵਰੀ ਤੋਂ ਲੈ ਕੇ ਇੱਕ ਫਰਵਰੀ, ਤਿੰਨ ਦਿਨ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ।
ਕਿਸਾਨਾਂ ਨੂੰ ਕੀ ਅਪੀਲ ਹੈ ਜੀ?
ਕਿਸਾਨਾਂ ਨੂੰ ਅਪੀਲ ਹੈ ਕਿ ਦੇਖੋ, ਹੁਣ ਐਗਰੀਕਲਚਰ ਮਿਹਨਤ ਦੇ ਨਾਲ ਨਾਲ ਟੈਕਨੋਲੋਜੀ ਦੀ ਅ, ਬਹੁਤ ਲੋੜ ਹੈ ਤੇ ਕਿਸਾਨਾਂ ਨੂੰ ਕਹੂੰਗਾ ਕਿ ਇੱਥੇ ਅਸੀਂ ਟੈਕਨੋਲੋਜੀ ਪੂਰੇ ਇੰਡੀਆ ਤੋਂ ਲੈ ਕੇ ਆਏ ਹਾਂ, ਤਾਂ ਉਹਦਾ ਆ ਕੇ ਵੱਧ ਤੋਂ ਵੱਧ ਪਹਿਲਾਂ ਉਹਨੂੰ ਦੇਖਣਗੇ, ਫਿਰ ਉਹਨੂੰ ਵਰਤਣਗੇ, ਤਾਂ ਇਹਦਾ ਸਾਨੂੰ ਕਹਿ ਲਓ ਕਿ ਲਾਗਤ ਘੱਟ ਹੋਵੇ ਅ, ਔਰ ਮੁਨਾਫਾ ਜ਼ਿਆਦਾ ਹੋਵੇ। ਸਾਡਾ ਇਹੀ ਇਸ ਵੇਲੇ ਦਾ ਏਜੰਡਾ ਹੈ।
ਕੋਈ ਇਨਾਮ ਵੀ ਦਿੱਤੇ ਜਾਣਗੇ ਜਿਸ ਤਰ੍ਹਾਂ ਵਿਜ਼ਟਰ ਰਾਹ
ਹਾਂ, ਬਿਲਕੁਲ, ਇਨਾਮ ਵੀ ਦਿੱਤੇ ਜਾ ਰਹੇ ਕਿਸਾਨਾਂ ਨੂੰ। ਹਰ ਰੋਜ਼ ਇੱਕ ਆਈਫੋਨ ਦਿੱਤਾ ਜਾਏਗਾ ਔਰ ਪਲੱਸ ਜਿਹੜਾ ਸਾਡਾ ਇਹ ਗ੍ਰੈਂਡ ਮਤਲਬ ਪ੍ਰਾਈਜ਼ ਹੈਗਾ ਆਈਫੋਨ ਡੇਲੀ, ਔਰ ਪਲੱਸ ਇਹਨਾਂ ਨੂੰ ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿਸ ਤਰ੍ਹਾਂ ਰੋਟਾਵੇਟਰ, ਪੋਟੈਟੋ ਡਿੱਗਰ, ਇਸ ਤਰ੍ਹਾਂ ਦੇ ਕੁਝ ਹੈਗੇ ਨੇ, ਔਰ ਇੱਕ ਹਜ਼ਾਰ ਇਨਾਮ ਅਸੀਂ ਹੋਰ ਹਰ ਦਸ ਦਸ ਪੰਦਰਾਂ ਪੰਦਰਾਂ ਮਿੰਟ ਬਾਅਦ ਕੱਢ ਰਹੇ ਹਾਂ।
ਡੇਅਰੀ ਪ੍ਰੋਡਕਟ ਨੂੰ ਵੀ ਲੈ ਕੇ ਡੇਅਰੀ ਫਾਰਮਿੰਗ ਨੂੰ ਪ੍ਰਮੋਟ ਕਰਨ ਦੇ ਲਈ ਕੀ ਹੈਗਾ?
ਬਿਲਕੁਲ, ਡੇਅਰੀ ਦੇ ਨਾਲ ਵੀ ਜੋ ਲੇਟੈਸਟ ਮਸ਼ੀਨਰੀ ਹੈ ਅ, ਸਾਨੂੰ ਚਾਹੀਦੀ ਆਟੋਮੇਸ਼ਨ, ਉਹ ਵੀ ਇੱਥੇ ਅਵੇਲੇਬਲ।
ਸਪਰੇਅ ਦੇ ਵਿੱਚ ਇੱਕ ਬਹੁਤ ਹੀ ਨਾ ਟਿਪੀਕਲ ਟਾਸਕ ਆ ਇੱਕ ਫਾਰਮਰ ਦੇ ਲਈ ਕਿ ਉਹਨਾਂ ਨੂੰ ਖੇਤੀ ਕਰਨੀ ਬਹੁਤ ਔਖੀ ਆ, ਵੀ ਸਪਰੇਅ ਇੱਕ ਬਹੁਤ ਇੰਪੋਰਟੈਂਟ ਰੋਲ ਹੁੰਦਾ। ਤੇ ਉਹਦੇ ਵਿੱਚ ਡਰੋਨ ਟੈਕਨੋਲੋਜੀ ਹਜੇ ਆਈ ਆ ਤੇ ਉਹਦੇ ਵਿੱਚ ਬਹੁਤ ਸਾਰੀ ਐਡਵਾਂਸ ਟੈਕਨੋਲੋਜੀਜ਼ ਹੈਗੀਆਂ ਨੇ, ਜੀਓ ਸਿਸਟਮ, ਬਟ ਉਹਨਾਂ ਦੇ ਕਿਤੇ ਕਿਤੇ ਪ੍ਰੋਬਲਮਸ ਆਉਂਦੀਆਂ ਨੇ। ਤੇ ਉਹਦੇ ਲਈ ਇੱਕ ਫਿਰ ਸੈਲਫ ਪ੍ਰੋਪੈਲਡ ਮਸ਼ੀਨਰੀਜ਼ ਹੈਗੀਆਂ ਨੇ ਜੋ ਲਾਈਟ weight ਹੁੰਦੀਆਂ ਨੇ ਤੇ ਉਹ ਖੇਤਾਂ ਦੇ ਵਿੱਚ ਜਾ ਕੇ ਆਪਣਾ ਕਾਫੀ ਵੱਡਾ ਪੱਧਰ ਤੇ ਏਰੀਆ ਕਵਰ ਕਰਦੀਆਂ ਨੇ। ਤੇ ਉਹਨਾਂ ਦੇ ਨਾਲ ਜਿਹੜਾ ਸਾਡਾ ਜਿਹੜਾ ਪਲਾਂਟ ਕੇਅਰ ਦਾ ਜਿਹੜਾ ਹੈਗਾ ਜਿਹੜਾ ਮੇਨ ਕੰਮ ਹੈ, ਉਹ ਸਾਡਾ ਵੱਧ ਤੋਂ ਵੱਧ ਤੇ ਘੱਟ ਸਮੇਂ ਦੇ ਵਿੱਚ ਪੂਰਾ ਹੁੰਦਾ। ਤੇ ਜਿੱਥੇ ਇੱਕ ਕਿਸਾਨ ਇੱਕ ਦਿਨ ਦੇ ਵਿੱਚ ਥੋੜਾ ਜਿਹਾ ਏਰੀਆ ਕਵਰ ਕਰ ਪਾਉਂਦਾ ਸੀਗਾ, ਤੇ ਉਹ ਇਹਨਾਂ ਮਸ਼ੀਨਰੀ ਮਸ਼ੀਨੀਕਰਨ ਦੇ ਨਾਲ ਜਾਂ ਮੈਕਨਾਈਜੇਸ਼ਨ ਦੇ ਨਾਲ ਬਹੁਤ ਸਾਰਾ ਵੱਡੇ ਪੱਧਰ ਤੇ ਇੱਕ ਦਿਨ ਦੇ ਵਿੱਚ ਸੌ ਸੌ ਏਕੜ ਵੀ ਸਪਰੇਅ ਕਰ ਰਹੇ ਨੇ।
ਜੀ, ਸਰਕਾਰ ਵੱਲੋਂ ਵੀ ਕੋਈ ਸਬਸਿਡੀ ਵਗੈਰਾ ਮਸ਼ੀਨਾਂ ਤੇ ਦਿੱਤੀ ਜਾ ਰਹੀ ਹੈ?
ਬਹੁਤ ਸਾਰੇ ਸਕੀਮਸ ਸਰਕਾਰ ਦੀਆਂ ਹੈਗੀਆਂ, ਜਿਵੇਂ ਆਰ ਕੇ ਵੀ ਵਾਈ ਹੈ, ਤਾਂ ਉਹਦੇ ਵਿੱਚ ਸਵੈਮ ਸਕੀਮ ਹੈਗੀ ਆ, ਸੀ ਆਰ ਐਮ ਹੈ, ਉਹਨਾਂ ਦੇ ਵਿੱਚ ਚਾਲੀ ਪਰਸੈਂਟ ਤੱਕ ਸਬਸਿਡੀਜ਼ ਅਲੱਗ-ਅਲੱਗ ਮਸ਼ੀਨਾਂ ਦੇ ਉੱਤੇ ਦਿੱਤੀਆਂ ਜਾ ਰਹੀਆਂ ਨੇ, ਸਪਰੇਅਰਸ ਦੇ ਉੱਤੇ ਵੀ ਹੈਗੀਆਂ ਨੇ।
ਕੋਈ ਬੈਂਕਾਂ ਵੀ ਜੁੜੀਆਂ ਹੋਈਆਂ ਨੇ ਕਿ ਕਿਸਾਨ ਜਿਹੜੀ ਮਸ਼ੀਨ ਜਿਹੜੀ ਮਹਿੰਗੀ ਹੁੰਦੀ ਆ, ਉਹਨੂੰ ਖਰੀਦਣ ਦੇ ਵਿੱਚ ਮਦਦ ਕਰਨ?
ਇਹਦੇ ਵਿੱਚ ਜੀ ਇੱਕ ਐਗਰੀਕਲਚਰ ਇਨਫਰਾ ਫੰਡ ਹੁੰਦਾ, ਆਈਐਫ ਉਹਨੂੰ ਕਹਿੰਦੇ ਨੇ। ਉਹਦੇ ਵਿੱਚ ਸਰਕਾਰ ਦੀ ਬਹੁਤ ਵੱਡੀ ਸਪੋਰਟ ਆ ਫਾਰਮਰਸ ਨੂੰ, ਜਿਹੜੇ ਉਹਨੇ ਲੋਨ ਮੁਹੱਈਆ ਕਰਾਉਣ ਦੇ ਨੱਬੇ ਪ੍ਰਤੀਸ਼ਤ ਤੱਕ ਲੋਨ ਮਿਲਦਾ ਵਾ ਤੇ ਜਿਹਦੇ ਵਿੱਚ ਤਿੰਨ ਪਰਸੈਂਟ ਤੱਕ ਉਹਨੂੰ ਸਬਸਿਡੀ ਵੀ ਮਿਲਦੀ ਆ। ਤੇ ਉਹਨਾਂ ਦਾ ਵੀ ਅਸੀਂ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ ਵੀ ਉਹਨਾਂ ਬੈਂਕਾਂ ਨੂੰ ਜਾਂ ਉਹਨਾਂ ਨੂੰ ਅਸੀਂ ਲੈ ਕੇ ਆਏ ਹਾਂ ਵੀ ਤਾਂ ਜੋ ਜੋ ਆਪਣੀ ਉਹਨਾਂ ਦੀ ਜਿਹੜੇ ਸਕੀਮਸ ਨੇ ਫਾਰਮਰਸ ਨੂੰ ਜਾਣੂ ਕਰਾਉਣ, ਤਾਂ ਜੋ ਜਿਹੜੀ ਉਹ ਚੰਗੀ ਤਕਨੀਕ ਵਾਲੀ ਮਸ਼ੀਨ ਆ ਜਾਂ ਉਹਨੂੰ ਥੋੜੀ ਮਹਿੰਗੀ ਪੈ ਰਹੀ ਆ ਜਾਂ ਸਰ- ਸਰਕਾਰ ਤੋਂ ਸਬਸਿਡੀ ਲੈਣ ਤੋਂ ਬਾਅਦ ਵੀ, ਤਾਂ ਉਹਨਾਂ ਨੂੰ ਆਪਣੇ ਲੋਨ ਕਰਾ ਕੇ ਤੇ ਆਪਣਾ ਉਹਦਾ ਫਾਇਦਾ ਚੱਕ ਸਕਣ।